ਸਤਿਗੁਰ ਨੇ ਬਾਣੀ ਵਿੱਚ ਵੀ ਬਖਸ਼ਿਸ਼ ਕੀਤੀ। ਸਤਿਗੁਰੂ ਕਹਿੰਦੇ ਇਹ ਦੁਰਲੱਭ ਜਨਮ ਹੈ। ਸਾਹਿਬ ਕਹਿੰਦੇ ਬੜੀਆਂ ਜੂਨਾਂ ਤੋਂ ਬਾਅਦ ਮਿਲਿਆ ਏ। ਇੱਕ ਅਰਜ਼ ਵੀ ਕਰਦੇ ਆ, ਇੱਕ ਅਦੀਬ ਨੇ ਬੜਾ ਪਿਆਰਾ ਲਿਖਿਆ, ਉਹ ਲਿਖਦਾ, ਵਾਰੇ ਬਲਿਹਾਰੇ ਜਾਵਾਂ ਨਿਤ ਉਹਦੀ ਸ਼ਾਨ ਉਤੋਂ, ਉਸੇ ਦਾ ਹੀ ਕੁਦਰਤੋਂ ਬਣਾਇਆ ਤੁਸ ਬੰਦਾ ਏ। ਅੱਡੋ ਅੱਡੀ ਹੱਡੀਆਂ ਦੇ ਜੋੜ ਜੋੜੇ ਜੁਗਤ ਨਾਲ, ਕੀਤੀ ਏ ਸਫਾਈ ਸੋਹਣੀ ਫੇਰ ਫੇਰ ਰੰਦਾ ਏ। ਬਾਹਰੋਂ ਸੋਹਣੇ ਪੋਚੇ ਨਾਲ ਪੋਚਿਆ ਮਨਾਰਾ ਸੋਹਣਾ, ਵਿੱਚ ਇਹਦੇ ਭਰ ਦਿੱਤਾ ਮਾਲ ਬੜਾ ਗੰਦਾ ਏ। ਬੰਦਾ ਉਹਦਾ ਹੋ ਕੇ ਕਰੇ ਬੰਦਗੀ ਜੇ ਬੰਦਾ ਚੰਗਾ, ਬੰਦਗੀ ਬਗੈਰ ਬੰਦਾ ਗੰਦਗੀ ਤੋਂ ਗੰਦਾ ਏ। ਸਤਿਗੁਰ ਦੀ ਬਾਣੀ ਵੀ ਆਖਦੀ ਹੈ, ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਂ ਸਾਹੂ। ਸਤਿਗੁਰ ਕਹਿੰਦੇ ਪਰਮੇਸ਼ਰ ਦੀ ਇਬਾਦਤ ਕਰ।